ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀ ਦੇਵੇ। ਬਸ ਜੀ, ਇੱਥੇ ਹੋ ਗਿਆ ਸੀ ਮਾਰਨਿੰਗ ਦਾ ਟਾਈਮ। ਮਾਰਨਿੰਗ ਤੇ ਕੰਮ ਕਰਨ ਲੱਗੀ ਸੀ ਮੈਂ ਸ਼ੁਰੂ ਕਰਨ। ਚਾਹ ਪਾਣੀ ਆਪਾਂ ਪੀ ਲਿਆ ਸੀ ਤੇ ਚਾਹ ਚੂਹ ਪੀ ਕੇ ਉਸ ਤੋਂ ਬਾਅਦ ਮੈਂ ਲੱਗੀ ਸੀ ਇੱਥੇ ਰਿਸ਼ੂ ਦੀ ਵਰਦੀ ਪ੍ਰੈਸ ਕਰਨ, ਤੇ ਕਿਉਂਕਿ ਅੱਜ ਉਹਨੇ ਪਾ ਕੇ ਜਾਣੀ ਸੀ ਵਾਈਟ ਡਰੈਸ ਤੇ ਵਾਈਟ ਯੂਨੀਫਾਰਮ। ਵੈਸੇ ਤਾਂ ਉਹ ਜਿਹੜੀ ਹਾਊਸ ਡਰੈਸ ਹੁੰਦੀ ਆ, ਉਹ ਪਾ ਕੇ ਜਾਂਦਾ ਹੁੰਦਾ, ਤੇ ਕਿਉਂਕਿ ਹੁਣ ਤਾਂ ਸਰਦੀ ਦਾ ਮੌਸਮ ਆ, ਫਿਰ ਇਹ ਫੁੱਲ ਸਲੀਵਸ ਦੀ ਸ਼ਰਟ ਪਾ ਕੇ ਜਾਊਗਾ ਵਾਈਟ। ਤੇ ਬਸ ਫਿਰ ਮੈਂ ਉਹੀ ਪ੍ਰੈਸ ਕਰ ਰਹੀ ਸੀ, ਵਾਈਟ ਸ਼ਰਟ ਤੇ ਵਾਈਟ ਹੀ ਪੈਂਟ। ਤੇ ਉਦੋਂ ਬਾਅਦ ਫਿਰ ਇਹ ਹੈ ਨਾ ਰਿਸ਼ੂ ਗਿਆ ਹੋਇਆ ਸੀ, ਚਾਹ ਪਾਣੀ ਪੀ ਕੇ ਬਸ ਹੁਣ ਇਹ ਤਿਆਰ ਹੋਣ ਦੀ ਲੱਗਿਆ ਸੀ ਤੇ ਕਹਿੰਦਾ ਮੈਂ ਤਿਆਰ ਹੋ ਜਾਂਦਾ। ਤੇ ਕਿਉਂਕਿ 7:30 ਮੈਂ ਉਠਾਉਂਦੀ ਹੁੰਦੀ ਆ, ਕਿਉਂਕਿ ਵੀ ਪਤਾ ਹੀ ਆ ਹੈ ਨਾ ਵੀ 10 ਵਜੇ ਸਕੂਲ ਲੱਗਦਾ, ਇਸ ਕਰਕੇ ਫਿਰ 9, 9:15 ਵੈਨ ਆਉਂਦੀ ਆ। ਫਿਰ ਮੈਂ ਕਿਹਾ ਠੰਡ ਦੇ ਵਿੱਚ ਕੀ ਕਰਨਾ, ਚੱਲ ਫਿਰ ਤਾਂ ਕਰਕੇ ਪਿਆ ਰਹਿੰਦਾ। ਤੇ ਬਸ 21 ਤਰੀਕ ਤੱਕ ਹੀ ਕਿਹਾ ਸੀ ਅੱਜ ਤੱਕ ਵੀ 10 ਵਜੇ ਤੱਕ ਲੱਗੂਗਾ, ਮੈਸੇਜ ਆਇਆ ਹੋਇਆ ਸੀ। ਤੇ ਉਦੋਂ ਬਾਅਦ ਹੁਣ 9 ਵਜੇ, ਪਤਾ ਨਹੀਂ 9:30 ਹੋ ਜਾਊਗਾ। ਤੇ ਬਾਕੀ ਹੈ ਨਾ ਹੁਣ ਧੁੱਪਾਂ ਪੈਣ ਲੱਗ ਗਈ, ਮੌਸਮ ਦਾ ਕਾਫੀ ਫਰਕ ਪੈ ਗਿਆ, ਤਾਂ ਕਰਕੇ ਬਸ ਵੀ ਹੁਣ ਸਕੂਲ ਦਾ ਟਾਈਮ ਵੀ ਚੇਂਜ ਕਰਤਾ ਸਰਕਾਰ ਨੇ। ਤੇ ਬਸ ਜੀ, ਇੱਥੇ ਮੈਂ ਹੁਣ ਸਾਰੀ ਵਰਦੀ ਪ੍ਰੈਸ ਕਰਤੀ ਸੀ ਗੱਲਾਂ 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 ਕਰਦੀ ਹੋਈ ਨੇ। ਤੇ ਸੁਨੇਹਾ ਉੱਠ ਚੁੱਕੀ ਸੀ, ਸੁਨੇਹਾ ਲੱਗੀ ਸੀ। ਸੁਨੇਹਾ ਚਾਹ ਤਾਂ ਪੀਂਦੀ ਨਹੀਂ, ਪਾਣੀ ਪੀ ਜਾਂਦੀ ਸੀ, ਗਰਮ ਪਾਣੀ ਕਰਕੇ ਪੀਂਦੀ ਹੁੰਦੀ ਆ। ਤੇ ਮੈਂ ਕਿਹਾ ਚੱਲ ਤੂੰ ਪੀ ਲਾ ਗਰਮ ਪਾਣੀ, ਤੇ ਮੈਂ ਚਾਹ ਵੀ ਬਣਾ ਲੈਂਦੀ ਹੁੰਦੀ ਉਹਦੀ। ਮੈਂ ਕਿਹਾ ਚੱਲ ਕਈ ਵਾਰ ਵੀ ਬੱਚੇ ਦਾ ਜੀਅ ਕਰ ਜਾਂਦਾ ਚਾਹ ਪਾਣੀ ਪੀਣ ਦਾ, ਇਸ ਕਰਕੇ। ਤੇ ਬਸ ਜੀ, ਇੱਥੇ ਹੁਣ ਮੈਂ ਕਰ ਦੂੰਗੀ ਵਰਦੀ ਪ੍ਰੈਸ ਤੇ ਫਿਰ ਰਿਸ਼ੂ ਹੋ ਜਾਊਗਾ ਰੈਡੀ।
ਉਦੋਂ ਬਾਅਦ ਜੀ ਵਰਦੀ ਪ੍ਰੈਸ ਕਰਕੇ ਮੈਂ ਦੇਤੀ ਸੀ ਰਿਸ਼ੂ ਨੂੰ ਤੇ ਰਿਸ਼ੂ ਹੁਣ ਲੱਗਿਆ ਸੀ ਤਿਆਰ ਸਕੂਲ ਵਾਸਤੇ। ਤੇ ਉਦੋਂ ਬਾਅਦ ਫਿਰ ਮੈਂ ਆ ਗਈ ਸੀ ਇੱਧਰ, ਜਿਹੜਾ ਖਲਾਰਾ ਪਿਆ ਸੀ ਪੇਟੀ ਦੇ ਉੱਪਰ, ਕਿਉਂਕਿ ਕੱਲ੍ਹ ਅਸੀਂ ਸ਼ਹਿਰ ਗਏ ਸੀ, ਫਿਰ ਉਵੇਂ ਸਮਾਨ ਸਮੂਨ ਖਿੰਡਿਆ ਪਿਆ ਸੀ ਜਾਣ ਲੱਗੇ ਵੀ ਤੇ ਫਿਰ ਆ ਕੇ ਵੀ ਖਲਾਰਾ ਪੈ ਗਿਆ ਸੀ। ਤੇ ਉਹੀ ਫਿਰ ਮੈਂ ਇੱਥੇ ਨਾ ਚੱਕੀ ਜਾਂਦੀ ਸੀ ਸਾਰਾ ਖਲਾਰਾ ਪੇਟੀ ਦੇ ਉੱਪਰ ਤੇ ਸੁਨੇਹਾ ਇੱਥੇ ਜੋਤ ਲਾਉਂਦੀ ਸੀ, ਨਹਾ ਕੇ ਆਈ ਸੀ। ਮੈਂ ਕਿਹਾ ਚੱਲ ਮੈਂ ਇੱਧਰੋਂ ਖਲਾਰਾ ਚੱਕ ਦਿੰਦੀ ਹਾਂ, ਅੱਜ ਸੁਨੇਹਾ ਲੱਗੀ ਸੀ ਜੋਤ ਬੱਤੀ ਕਰਨ। ਤੇ ਬਸ ਇੱਥੇ ਫਿਰ ਮੈਂ ਨਾ ਜਿਹੜੇ ਲਿਫਾਫੇ ਸੀ ਪਹਿਲਾਂ ਤਾਂ ਮੈਂ ਉਹਨਾਂ ਨੂੰ ਚੱਕਿਆ ਸਾਰਿਆਂ ਨੂੰ, ਮੈਂ ਕਿਹਾ ਵੀ ਲਿਫਾਫੇ ਚੱਕ ਕੇ ਤੇ ਵੀ ਇੱਕ ਸਾਈਡ ਕਰਾਂ। ਪਹਿਲਾਂ ਮੈਂ ਤਹਿ ਲਾਤੀ ਇਹਨਾਂ ਨੂੰ ਫੋਲਡ ਕਰਕੇ, ਸਾਰੇ ਲਿਫਾਫੇ ਇੱਕ ਸਾਈਡ 'ਤੇ ਕਰਤੇ ਮੈਂ ਤਹਿ ਲਾ ਲਾ ਕੇ। ਫਿਰ ਮੈਂ ਇੱਥੋਂ ਸਮਾਨ ਚੱਕਿਆ ਸਾਰਾ, ਜਿਹੜੇ ਲਿਫਾਫੇ ਸੀ ਐਕਸਟਰਾ ਬਾਕੀ ਸਾਰਾ ਚੱਕ ਕੇ ਤੇ ਜਿਹੜਾ ਸਮਾਨ ਇੱਕ ਥਾਂ ਕਰਤਾ ਮੈਂ ਤੇ ਬਾਕੀ ਸਾਰੇ ਮੈਂ ਚੱਕ ਕੇ ਇੱਧਰ ਇੱਕ ਸਾਈਡ ਕਰਕੇ। ਤੇ ਉਦੋਂ ਬਾਅਦ ਫਿਰ ਮੈਂ ਇੱਥੇ ਲੱਗੀ ਸੀ ਜਿਹੜਾ ਸੂਟ ਸਾਟ ਪਏ ਸੀ ਉਹਨਾਂ ਦੀ ਤਹਿ ਲਾਉਣ ਤੇ ਕਾਫੀ ਖਲਾਰਾ ਪਿਆ ਹੋਇਆ ਸੀ। ਤੇ ਕਿਉਂਕਿ ਫਿਰ ਐਂ ਹੈ ਨਾ ਚੰਗਾ ਨਹੀਂ ਲੱਗਦਾ ਹੁੰਦਾ ਜਦੋਂ ਖਲਾਰਾ ਜਿਹਾ ਪਿਆ ਹੋਵੇ, ਆਪਦੇ ਆਪ ਨੂੰ ਹੀ ਵੀ ਮਨ ਨੂੰ ਐਂ ਹੁੰਦਾ ਵੀ ਖਲਾਰਾ ਜਿਹਾ ਪਿਆ ਵੀ ਮੈਂ ਚੱਕਦਾ। ਤੇ ਇੱਥੇ ਫਿਰ ਮੈਂ ਕੱਪੜੇ ਜਿਹੜੇ ਪਏ ਸੀ ਤੇ ਇਹ ਸ਼ਹਿਰ ਪਾ ਕੇ ਗਈ ਸੀ ਮੈਂ ਕੱਲ੍ਹ, ਤੇ ਉਹੀ ਫਿਰ ਮੈਂ ਇੱਥੇ ਤੈਅ ਕਰਨ ਲੱਗੀ ਸੀ। ਇਹ ਨਾ ਸਲਵਾਰ ਥੋੜ੍ਹੀ ਜਿਹੀ ਨੀਵੀਂ ਬਹੁਤ ਆ ਤੇ ਇਹ ਫਿਰ ਮੈਂ ਹੈ ਨਾ ਪਹਿਲਾਂ ਉੱਦਣ ਤਾਂ ਮੈਂ ਸਿਉਣ ਜਿਹੀ ਮਾਰ ਲਈ ਸੀ ਉੱਪਰ ਤੇ ਉਹ ਭੈੜੀ ਜਿਹੀ ਲੱਗਦੀ ਸੀ। ਫਿਰ ਮੈਂ ਕਿਹਾ ਵੀ ਇਹਨੂੰ ਉਧੇੜ ਹੀ ਦਿੰਦੀ ਹਾਂ ਵੀ ਇਹਦੇ ਜਾਂ ਤਾਂ ਪੌਂਚੇ ਬਣਾ ਲੂੰਗੀ ਕੱਟ ਕੇ, ਕਾਫੀ ਨੀਵੀਂ ਆ ਇਹ। ਤੇ ਫਿਰ ਮੈਂ ਕਿਹਾ ਚੱਲ ਵੀ ਇਹਨੂੰ ਹੈ ਨਾ ਉਹ ਕਰ ਦਿੰਦੀ ਹਾਂ ਵੀ ਉਧੇੜ ਦਿੰਦੀ ਹਾਂ, ਉਧੇੜ ਕੇ ਤੇ ਮੈਂ ਕਿਹਾ ਫਿਰ ਪੌਂਚੇ ਬਣਾ ਦੂੰਗੀ ਦੁਬਾਰੇ। ਮੈਂ ਕਿਹਾ ਬੁਕਰਮ ਲਿਆ ਕੇ ਤੇ ਥੱਲੋਂ ਮੈਂ ਕੱਟ ਕੇ ਬਸ ਹੈ ਨਾ ਫਿਰ ਪੌਂਚੇ ਬਣਾ ਲੂੰਗੀ ਤੇ ਫਿਰ ਸੈੱਟ ਹੋਊਗੀ, ਕਿਉਂਕਿ ਫਿਰ ਬੈਲਟ ਤੋਂ ਵੀ ਆਪਾਂ ਜੇ ਹੈ ਨਾ ਕੱਟ ਕੇ ਬਣਾਉਂਦੇ ਹਾਂ ਫਿਰ ਝੋਲੀ ਛੋਟੀ ਹੋ ਜਾਂਦੀ ਆ, ਇਸ ਕਰਕੇ। ਤੇ ਫਿਰ ਮੈਂ ਉਹ ਵੈਸੇ ਨੈੱਟ ਦੇ ਉੱਪਰ ਦੇਖਿਆ ਸੀ YouTube 'ਤੇ, ਤੇ ਉਹ ਤਾਂ ਐਂ ਕਹਿੰਦੇ ਸੀ ਵੀ ਉੱਪਰ ਹੈ ਨਾ ਜਿਹੜੇ ਆਪਣੇ ਪੱਟ ਹੁੰਦੇ ਆ ਵੀ ਆਹ ਗੋਡੇ ਜਿਹਨੂੰ ਕਹਿ ਦਿੰਦੇ ਆ, ਤੇ ਉਹ ਹੈ ਨਾ ਪੱਲੇ ਯਾਨੀ ਕਿ ਹੁੰਦੇ ਆ ਜਿਹੜੇ ਆਪਣੇ ਸਲਵਾਰ ਦੇ, ਵੀ ਉੱਥੇ ਸਿਉਣ ਮਾਰ ਲਓ ਜਿੰਨੀ ਕੁ ਤੁਹਾਨੂੰ ਵੀ ਉੱਚੀ ਚਾਹੀਦੀ ਆ ਉਨਾ ਕੁ ਵੀ ਵਿੱਚ ਹੈ ਨਾ ਪੈਰ ਪੈਰ ਦਾ ਜਾਂ ਦੋ ਪੈਰ ਦਾ ਦੇ ਕੇ ਜਿੰਨੇ ਕੁ ਇੰਚ ਆਪਾਂ ਵੀ ਕਰਨੀ ਆ ਵਿੱਚ ਦੇਣੀ ਆ ਹੈ ਨਾ, ਸਲਵਾਰ ਵੀ ਛੋਟੀ ਕਰਨੀ ਆ। ਉਹੀ ਮੈਂ ਕੀਤਾ ਸੀ ਪਰ ਮੈਨੂੰ ਸੈੱਟ ਜਿਹਾ ਨਹੀਂ ਲੱਗਿਆ। ਫਿਰ ਮੈਂ ਕਿਹਾ ਵੀ ਨਹੀਂ, ਮੈਂ ਵੀ ਉਧੇੜ ਕੇ ਇਹਨੂੰ ਰੱਖ ਦਿੰਦੀ ਹਾਂ ਤੇ ਵੀ ਪੌਂਚੇ ਸਹੀ ਰਹਿਣਗੇ, ਕਿਉਂਕਿ ਬੈਲਟ ਛੋਟੀ ਕਰਦੀ ਉੱਤੋਂ ਕੱਟ ਕੇ ਫਿਰ ਝੋਲੀ ਛੋਟੀ ਹੋ ਜੂਗੀ, ਇਸ ਕਰਕੇ। ਤੇ ਉਹੀ ਫਿਰ ਮੈਂ ਦੇਖ ਰਹੀ ਸੀ, ਇੱਥੇ ਉਧੇੜ ਕੇ ਰੱਖਤਾ ਸੀ ਸਾਰਾ। ਤੇ ਬਸ ਹੁਣ ਮੈਂ ਸੈੱਟ ਕਰਕੇ ਇਹਨਾਂ ਨੂੰ ਕੱਪੜਿਆਂ ਨੂੰ ਤਹਿ ਲਾ ਦੂੰਗੀ ਤੇ ਪੇਟੀ ਤੋਂ ਚੱਕ ਦੂੰਗੀ ਸਾਰਾ ਖਲਾਰਾ।
ਤੇ ਜੀ ਇੱਥੇ ਫਿਰ ਮੈਂ ਵਰਦੀ ਪ੍ਰੈਸ ਕਰਕੇ ਰਿਸ਼ੂ ਨੂੰ ਫੜਾਤੀ ਸੀ ਤੇ ਉਦੋਂ ਬਾਅਦ ਮੈਂ ਪੇਟੀ ਤੋਂ ਵੀ ਖਲਾਰਾ ਸਾਰਾ ਚੱਕ ਕੇ ਤੇ ਇੱਧਰ ਆ ਗਈ ਸੀ ਮੈਂ ਹੁਣ ਇਹਦੇ ਵਿੱਚ ਅਲਮਾਰੀ ਦੇ ਵਿੱਚ ਸਾਫ਼ ਸਫਾਈ ਕਰਨ, ਕਿਉਂਕਿ ਇੱਥੇ ਨਾ ਕੱਲ੍ਹ ਕੋਟੀਆਂ ਵਗੈਰਾ ਕੱਢੀਆਂ ਸੀ ਤੇ ਖਲਾਰਾ ਬਹੁਤ ਪਿਆ ਹੋਇਆ ਸੀ। ਤੇ ਤਾਂ ਕਰਕੇ ਫਿਰ ਹੈ ਨਾ ਵੀ ਮੈਂ ਕਿਹਾ ਚੱਲ ਖਲਾਰਾ ਜਿਹਾ ਚੱਕ ਦਿੰਦੀ ਹਾਂ। ਤੇ ਤਾਂ ਕਰਕੇ ਫਿਰ ਮੈਂ ਇੱਥੇ ਸਾਰਾ ਹੈ ਨਾ ਪਹਿਲਾਂ ਤਾਂ ਜਿਹੜੇ ਕੱਪੜੇ ਐਕਸਟਰਾ ਸੀ ਉਹ ਕੱਢਤੇ ਤੇ ਉਹ ਮੈਂ ਕਾਊਂਟਰ 'ਤੇ ਰੱਖ ਤੇ ਕੱਢ ਕੇ, ਤੇ ਉਦੋਂ ਬਾਅਦ ਫਿਰ ਮੈਂ ਇੱਥੇ ਹੈ ਨਾ ਸੈੱਟ ਕਰਕੇ ਮੈਂ ਕਿਹਾ ਚੱਲ ਸੈੱਟ ਕਰਦਾ। ਸੁਨੇਹਾ ਮੈਨੂੰ ਲੜੀ ਜਾਂਦੀ ਸੀ, ਕਹਿੰਦੀ ਮੈਂ ਹਜੇ ਕੱਲ੍ਹ ਪਰਸੋਂ ਅਲਮਾਰੀ ਸਾਫ਼ ਕੀਤੀ ਆ ਤੇ ਤੂੰ ਫਿਰ ਖਲਾਰਾ ਪਾਤਾ। ਮੈਂ ਕਿਹਾ ਚੱਲ ਮੈਂ ਕਰ ਦਿੰਦੀ ਹਾਂ। ਤੇ ਫਿਰ ਮੈਂ ਇੱਥੇ ਹੁਣ ਕੋਟੀਆਂ ਵਗੈਰਾ ਸੈੱਟ ਕਰਕੇ ਰੱਖ ਦੂੰਗੀ ਸਾਰੀਆਂ ਤੈਅ ਲਾ ਕੇ। ਤੇ ਇੱਥੇ ਹੁਣ ਸੁਨੇਹਾ ਲੱਗੀ ਸੀ ਜੋਤ ਲਾਉਣ, ਮੈਂ ਕਿਹਾ ਚੱਲ ਜੋਤ ਲਾ ਦੇ ਤੂੰ, ਨਹਾ ਕੇ ਆਈ ਸੀ ਇਹ। ਤੇ ਬਸ ਜੀ ਇੱਥੇ ਮੈਂ ਕੋਟੀਆਂ ਦੀ ਤੈਅ ਲਾ ਕੇ ਸੈੱਟ ਕਰਕੇ ਰੱਖਤੀਆਂ ਤੇ ਬਾਕੀ ਜਿਹੜੇ ਕੱਪੜੇ ਖਿੰਡੇ ਜਿਹੇ ਸੀ ਫਿਰ ਮੈਂ ਬਾਹਰ ਹੀ ਕੱਢ ਲਏ। ਮੈਂ ਕਿਹਾ ਚੱਲ ਇਹਨਾਂ ਨੂੰ ਹੈਂਗਰਾਂ ਦੇ ਵਿੱਚ ਚੰਗੀ ਤਰ੍ਹਾਂ ਤੈਅ ਲਾ ਕੇ ਰੱਖ ਦਿੰਦੀ ਹਾਂ। ਤੇ ਬਸ ਜੀ ਇੱਥੇ ਰਿਸ਼ੂ ਵੀ ਆਇਆ ਸੀ, ਰਿਸ਼ੂ ਆਪਦੇ ਹੈ ਨਾ ਲੱਭੀ ਜਾਂਦਾ ਸੀ ਬੂਟ ਵਗੈਰਾ, ਤੇ ਮੈਂ ਕਿਹਾ ਚੱਲ ਉੱਥੇ ਪਏ ਹੋਣਗੇ ਦੇਖ ਲਾ। ਤੇ ਬਸ ਜੀ ਇੱਥੇ ਫਿਰ ਮੈਂ ਹੈ ਨਾ ਆਪਦੇ ਜਿਹੜੇ ਕੱਪੜੇ ਸੀ ਉਹਨਾਂ ਨੂੰ ਹੈਂਗਰ ਦੇ ਵਿੱਚ ਟੰਗ ਦੂੰਗੀ ਤੈਅ ਲਾ ਕੇ, ਤੇ ਸਾਰੇ ਚੁੰਨੀਆਂ ਚਾਨੀਆਂ ਸੈੱਟ ਕਰਕੇ ਤੈਅ ਲਾ ਦੂੰਗੀ। ਤੇ ਅਲਮਾਰੀ ਨੂੰ ਕਿੰਨਾ ਮਰਜ਼ੀ ਆਪਾਂ ਹੈ ਨਾ ਸੈੱਟ ਕਰਕੇ ਰੱਖ ਲਈਏ, ਫਿਰ ਵੀ ਜਦੋਂ ਆਪਾਂ ਕੱਪੜੇ ਚੱਕਦੇ ਹਾਂ ਹੈ ਨਾ ਤੇ ਉਦੋਂ ਹੈ ਨਾ ਖਲਾਰਾ ਪੈ ਹੀ ਜਾਂਦਾ। ਤੇ ਹੈਂਗਰ ਦੇ ਵਿੱਚੋਂ ਕੱਪੜੇ ਦੇਖਦੇ ਹਾਂ ਜਾਂ ਤੈਅ ਲੱਗੇ ਹੋਏ ਚੱਕਦੇ ਹਾਂ ਡੇਲੀ ਰੂਟੀਨ ਦੇ, ਉਦੋਂ ਵੀ ਖਲਾਰਾ ਪੈ ਜਾਂਦਾ। ਤੇ ਹੈ ਨਾ ਕਿਉਂਕਿ ਅਲਮਾਰੀ ਛੋਟੀ ਆ ਤੇ ਕੱਪੜੇ ਜ਼ਿਆਦਾ ਹੁੰਦੇ, ਬੱਚਿਆਂ ਦੇ ਹੋ ਗਏ, ਸਾਡੇ ਹੋ ਗਏ, ਹੈ ਨਾ ਕਾਫੀ ਹੋ ਜਾਂਦੇ ਆ। ਫਿਰ ਬਾਕੀ ਸਿਆਲਾਂ ਦੇ ਜਿਹੜੇ ਕੱਪੜੇ ਹੁੰਦੇ ਆ ਉਹ ਜ਼ਿਆਦਾ ਹੀ ਹੁੰਦੇ ਆ, ਅਲਮਾਰੀ ਦੇ ਵਿੱਚ ਪੂਰੇ ਨਹੀਂ ਹੁੰਦੇ, ਕਿਉਂਕਿ ਕੋਟ ਕੋਟੀਆਂ ਹੋ ਜਾਂਦੀਆਂ ਤੇ ਬਾਕੀ ਆਪਣੇ ਡੇਲੀ ਰੂਟੀਨ ਦੇ ਕੱਪੜੇ ਹੁੰਦੇ ਆ, ਮੋਟੇ ਹੁੰਦੇ ਆ ਹੈ ਨਾ ਕਾਫੀ, ਤੇ ਤਾਂ ਕਰਕੇ ਫਿਰ ਥਾਂ ਵੀ ਵਾਹਵਾ ਰੋਕ ਲੈਂਦੇ ਆ ਇਹ ਕੱਪੜੇ, ਵੀ ਜ਼ਿਆਦਾ ਥਾਂ ਰੁਕ ਜਾਂਦਾ, ਤਾਂ ਕਰਕੇ ਫਿਰ ਇਹ ਕੱਪੜੇ ਲੋਟ ਨਹੀਂ ਹੁੰਦੇ ਹੈਗੇ। ਤੇ ਜਿਹੜੇ ਗਰਮੀ ਦੇ ਹੁੰਦੇ ਆ ਉਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਕੋਟਨ ਦੇ ਹੁੰਦੇ ਆ, ਉਹ ਤਾਂ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਹੈ ਨਾ ਪੂਰੇ ਆ ਜਾਂਦੇ, ਤਾਂ ਕਰਕੇ। ਤੇ ਬਸ ਜੀ ਇੱਥੇ ਮੈਂ ਹੁਣ ਆਪਦੇ ਸਾਰੀ ਅਲਮਾਰੀ ਨੂੰ ਕਰ ਦੂੰਗੀ ਸੈੱਟ, ਤੇ ਉਦੋਂ ਬਾਅਦ ਫਿਰ ਮੈਂ ਕਰੂੰਗੀ ਆਪਦੇ ਘਰ ਦੇ ਕੰਮ ਕਾਰ ਹੋਰ।
ਤੇ ਜੀ ਇੱਥੇ ਬਸ ਮੈਂ ਅਲਮਾਰੀ ਸੈੱਟ ਕਰਕੇ ਤੇ ਇਹ ਤੋਂ ਬਾਅਦ ਫਿਰ ਮੈਂ ਆਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਸੀ। ਇਹ ਮੇਰੇ ਹਸਬੈਂਡ ਆ, ਇਹਨਾਂ ਦੇ ਆਈਡੀ ਪ੍ਰੂਫ ਬਣਿਆ ਹੋਇਆ ਸੀ, ਟੋਇਟਾ ਕੰਪਨੀ ਦੇ ਵਿੱਚ ਜੋਬ ਕਰਦੇ ਸੀ। ਮੈਂ ਕਿਹਾ ਚੱਲ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲਾਂ। ਤੇ ਉਦੋਂ ਬਾਅਦ ਫਿਰ ਮੈਂ ਹੈ ਨਾ ਇੱਥੇ ਲਿਆਂਦੀ ਸੀ ਅਸੀਂ ਜਿਹੜੇ ਸਿਲਾਈ ਮਸ਼ੀਨ ਦਾ ਸਟੈਂਡ ਹੁੰਦਾ ਉਹ ਲਿਆਂਦਾ ਸੀ ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਤੇ ਪਹਿਲਾਂ ਤੁਸੀਂ ਦੇਖਿਓ ਵੀ ਇਹ ਮੇਰੇ ਹੈਗਾ ਚਾਚਾ ਜੀ ਦਾ ਪੋਤਾ ਤੇ ਇਹ ਲਿਆਇਆ ਸੀ ਟਰੈਕਟਰ ਤੇ ਇਹਦੇ 'ਚ ਸੌਂਗ ਵਗੈਰਾ ਵੀ ਚੱਲਦੇ ਸੀ, ਦਿਖਾਉਂਦਾ ਸੀ ਸਾਨੂੰ। ਤੇ ਰਿਸ਼ੂ ਕਹਿੰਦਾ ਮੈਨੂੰ ਵੀ ਝੂਟਾ ਦੇ ਦੇ, ਕਹਿੰਦਾ ਟਰਾਲੀ ਦੇ ਵਿੱਚ ਬਹਿ ਜਾ, ਦੇ ਦੇਣਾ। ਤੇ ਇਹ ਬਹੁਤ ਸ਼ਰਾਰਤੀ ਆ, ਇੱਧਰ ਦਿਖਾਉਣ ਆਇਆ ਸੀ। ਤੇ ਬਸ ਜੀ ਹੈ ਨਾ, ਉਸ ਤੋਂ ਬਾਅਦ ਫਿਰ ਅਸੀਂ ਲਿਆਂਦੀ ਸਿਲਾਈ ਮਸ਼ੀਨ ਦਾ ਸਟੈਂਡ ਤੁਹਾਨੂੰ ਦਿਖਾਉਂਦੇ ਆ। ਤੇ ਸੈਕਿੰਡ ਹੈਂਡ ਹੀ ਲਿਆਂਦਾ ਤੇ ਵਧੀਆ ਇੱਥੋਂ ਹੀ ਮਿਲ ਗਿਆ ਗੁਆਂਢ ਦੇ ਵਿੱਚੋਂ। ਤੇ ਬਾਬਾ ਜੀ ਹੈ ਨਾ ਸਾਰਿਆਂ ਦੀ ਕਮਾਈਆਂ 'ਚ ਬਰਕਤ ਪਾਵੇ, ਜਿਵੇਂ ਸਾਨੂੰ ਵੀ ਚੀਜ਼ ਹੈ ਨਾ ਵਧੀਆ ਸਾਨੂੰ ਮਿਲੀ ਆ, ਬਾਬਾ ਜੀ ਨੇ ਦਿੱਤੀ, ਉਵੇਂ ਸਾਰਿਆਂ ਨੂੰ ਰੱਬ ਦੇਵੇ, ਆਪਾਂ ਤਾਂ ਇਹੀ ਕਹਿੰਦੇ ਆ। ਚੱਲ ਸੈਕਿੰਡ ਹੈਂਡ ਹੀ ਸਹੀ ਤੇ ਚੀਜ਼ ਦੀ ਖੁਸ਼ੀ ਤਾਂ ਹੁੰਦੀ ਆ। ਤੇ ਬਾਬਾ ਜੀ ਇੱਦਾਂ ਹੀ ਹੈ ਨਾ ਸਾਡੇ 'ਤੇ ਹੱਥ ਰੱਖਣ ਤੇ ਬਸ ਇਹੀ ਭਗਵਾਨ ਮੂਹਰੇ ਅਰਦਾਸ ਕਰਦੇ ਹਾਂ। ਤੇ ਚੱਲ ਸੈਕਿੰਡ ਹੈਂਡ ਹੋਵੇ ਚਾਹੇ ਨਵੀਂ ਹੋਵੇ, ਚੀਜ਼ ਦੀ ਖੁਸ਼ੀ ਤਾਂ ਹੁੰਦੀ ਆ। ਤੇ ਤਰੱਕੀਆਂ ਬਖਸ਼ੇ ਮਹਾਰਾਜ ਸਾਰਿਆਂ ਦੀ ਕਮਾਈਆਂ ਦੇ ਵਿੱਚ, ਜਿਵੇਂ ਸਾਨੂੰ ਦਿੱਤੀ ਆ ਰੱਬ ਨੇ, ਸਾਰਿਆਂ ਨੂੰ ਚੀਜ਼ਾਂ ਦੇਵੇ। ਤੇ ਬਸ ਜੀ ਇੱਥੇ ਕਰਨ ਦੇ ਵੀਡੀਓ ਦੇ ਐਂਡ। ਅੱਜ ਆਪਾਂ ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।